ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਪਹੁੰਚਿਆ ਪਿੰਡ ਸ਼ਾਦੀਹਰੀ ਮੰਗੂ ਬਾਈ ਦੇ ਘਰੇ। ਬਾਈ ਦਾ ਸੇਲ ਪਰਚੇਜ ਦਾ ਕੰਮ ਆ। ਸ਼ਾਦੀਹਰੀ ਪਿੰਡ ਵੀਰੇ ਸੰਗਰੂਰ ਜ਼ਿਲ੍ਹੇ ਦੇ ਵਿੱਚ ਦਿੜਬੇ ਤੇ ਪਾਤੜਾਂ ਦੇ ਵਿਚਕਾਰ ਪੈ ਜਾਂਦਾ ਹੈ। ਬਾਈ ਦਾ ਘਰ ਸੁਵਿਧਾ ਕੇਂਦਰ ਦੇ ਲਵੇ ਆ। ਮੰਗੂ ਵੀਰ ਦਾ ਨਾਮ ਹੈਗਾ। ਤੇ ਆਪਣਾ ਤੁਹਾਨੂੰ ਜਾਣਕਾਰੀ ਦਿੰਦੇ ਵੀ ਆਹ ਟਰੈਕਟਰ ਉਰੇ ਖੜਾ ਗਾ, ਚੰਗਾ ਮਾੜਾ ਦੇਖਣਾ ਤੁਸੀਂ ਆਪ ਆ ਕੇ ਹੁੰਦਾਗਾ। ਤੇ ਬਾਈ ਲਵੇ ਖੜਾ ਤਿੰਨ ਮਾਡਲ ਪਚਵੰਜਾ ਵੀਰੇ, ਹਰਿਆਣੇ ਦਾ ਨੰਬਰ ਹੈ। ਤਿੰਨ ਮਾਡਲ ਹਰਿਆਣਾ ਨੰਬਰ ਹੈ ਤੇ ਰੇਟ ਹੈਗਾ ਵੀਰੇ ਦੋ ਲੱਖ ਪੰਤਾਲੀ ਹਜ਼ਾਰ। ਦੋ ਲੱਖ ਪੰਤਾਲੀ ਹਜ਼ਾਰ ਬਾਈ ਡਿਮਾਂਡ ਕਰਦਾ, ਜੋ ਡੈਕ ਡੋਕਾ ਵਿੱਚੇ ਦਊਗਾ, ਹਲਕਾ ਫੁਲਕਾ ਲੈਸ ਹੋ ਜਾਊਗਾ। ਇੱਕ ਗੱਡੀ ਖੜੀ ਆ ਬਾਰਾਂ ਮਾਡਲ ਸਵਿਫਟ, ਇਹਦਾ ਵੀਰੇ ਪਟਿਆਲੇ ਦਾ ਨੰਬਰ ਹੈ, ਬਾਰਾਂ ਮਾਡਲ ਹੈ। ਇਹਦਾ ਵੀ ਵੀਰੇ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ। ਟਾਇਰ ਟੂਰ ਚੰਗੇ ਨੇ, ਤੁਸੀਂ ਦੇਖ ਸਕਦੇ ਹੋ, ਲਾਏ ਲੱਗੇ ਹੋਏ ਨੇ। ਵਿੱਚੋਂ ਕੰਡੀਸ਼ਨ ਦੇਖ ਸਕਦੇ ਹੋ ਗੱਡੀ ਦੀ। ਬਾਕੀ ਆਪਾਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਦਿੰਦੇ ਹੈਗੇ ਵੀ ਆਹ ਗੱਡੀ ਭਾਈ ਉਰੇ ਵਿਕਾਊ ਹੈਗੀ। ਬਾਕੀ ਰੀਜਨਲ ਸਿਜਨਲ ਲਵੇ ਆ ਕੇ ਦੇਖਣੀ ਹੈ ਤੁਹਾਨੇ, ਚੈੱਕ ਕਰਨੀ ਹੈ ਗੱਡੀ। ਬਾਰਾਂ ਮਾਡਲ ਆ, ਡੀਜ਼ਲ ਦੀ, ਰੇਟ ਹੈਗਾ ਇਹਦਾ ਦੋ ਲੱਖ ਪੰਤਾਲੀ ਹਜ਼ਾਰ। ਇੱਕ ਆ ਮਰੂਤੀ ਖੜੀ ਆ ਬਾਈ ਲਵੇ, ਇਹ ਵੀ ਛੇ ਸੱਤ ਮਾਡਲ ਹੋਊਗੀ। ਇਹਦਾ ਰੇਟ ਹੈਗਾ ਪੈਂਤੀ ਹਜ਼ਾਰ, ਪੈਂਤੀ ਹਜ਼ਾਰ ਇਹਦਾ ਰੇਟ ਹੈਗਾ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਆ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਫੋਟੋਆਂ ਮੰਗਾ ਸਕਦੇ ਹੋ, ਸਾਰੀ ਜਾਣਕਾਰੀ ਪੁੱਛ ਸਕਦੇ ਹੋ। ਇੱਕ ਆ ਗਿਆਰਾਂ ਮਾਡਲ ਪਚਵੰਜਾ ਖੜਾ ਵੀਰੇ, ਇਹਦਾ ਰੇਟ ਹੈਗਾ ਤਿੰਨ ਲੱਖ। ਗਿਆਰਾਂ ਮਾਡਲ ਅੱਠ ਸੌ ਪਚਵੰਜਾ, ਰੇਟ ਇਹਦਾ ਤਿੰਨ ਲੱਖ ਹੈ। ਇੱਕ ਆ ਸੋਨਾਲੀਕਾ ਸੱਤ ਸੌ ਪੰਜਾਹ ਖੜਾ ਗਾ। ਇੱਕ ਫੋਰਡ ਖੜਾ ਪਿੱਛੇ, ਇੱਕ ਪਚਵੰਜਾ ਖੜਾ ਵੀਰੇ ਦੋ ਹਜ਼ਾਰ ਮਾਡਲ, ਇਹਦਾ ਵੀ ਪੰਜਾਬ ਦਾ ਨੰਬਰ ਹੈ। ਇਹਦਾ ਰੇਟ ਹੈਗਾ ਵੀਰੇ ਦੋ ਲੱਖ ਰੁਪਇਆ, ਇਹਦਾ ਹੈਗਾ ਰੇਟ ਦੋ ਲੱਖ ਰੁਪਇਆ। ਤੇ ਇੱਕ ਫੋਰਡ ਖੜਾ ਪਿੱਛੇ ਛੱਤੀ ਸੌ, ਇੱਕ ਇੱਧਰ ਪਚਵੰਜਾ ਖੜਾ ਗਾ, ਇਹ ਤੇਰਾਂ ਮਾਡਲ ਆ ਵੀਰੇ।
ਇਹ ਤੇਰਾਂ ਮਾਡਲ ਦਾ, ਇਹਦਾ ਸੰਗਰੂਰ ਦਾ ਨੰਬਰ ਆ ਪੀ ਬੀ ਤੇਰਾਂ ਦਾ। ਅਗਲੇ ਟਾਇਰ ਨਾਲ ਦੇ ਨੇ, ਪਿਛਲੇ ਟਾਇਰ ਦੁਬਾਰਾ ਦੇ, ਫਸਟ ਓਨਰ ਹੈ। ਇਹਦਾ ਤਿੰਨ ਪਚਾਨਵੇਂ ਰੇਟ ਹੈ। ਤੇ ਆਪਾਂ ਮੋਟੀ ਮੋਟੀ ਜਾਣਕਾਰੀ ਤੁਹਾਨੂੰ ਦੱਸਤੀ। ਜੇ ਕਿਸੇ ਵੀਰ ਨੇ ਕੋਈ ਵੀ ਮਸ਼ੀਨਰੀ ਲੈਣੀ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਆ, ਉਹਦੇ ਨਾਲ ਫੋਨ ਕਰਕੇ ਉਹ ਤੋਂ ਫੋਟੋਆਂ ਮੰਗਾ ਕੇ ਬਾਕੀ ਦੀ ਜਾਣਕਾਰੀ ਉਹ ਤੋਂ ਪੁੱਛ ਸਕਦੇ ਹੋ ਤੇ ਬਾਈ ਤੋਂ ਖਰੀਦ ਸਕਦੇ ਹੋ। ਜੇ ਕੋਈ ਤੁਹਾਡਾ ਸੱਜਣ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਲੈਣਾ ਚਾਹੁੰਦਾ, ਉਹਦੇ ਤੱਕ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਵੀਰੇ ਉਹਦੀ ਆਪਦੀ ਜਾਂਚ ਪੜਤਾਲ, ਕਾਗਜ਼ ਪੱਤਰ ਚਲਾ ਕੇ ਆਪ ਦੇਖਣਾਗਾ। ਤੇ ਬਾਕੀ ਜੇ ਕਿਸੇ ਨੇ ਕੋਈ ਵੀ ਮਸ਼ੀਨਰੀ ਲੈਣੀ ਹੈ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਵੀਡੀਓ ਨੂੰ ਕਰੋ ਵੱਧ ਵੱਧ ਸ਼ੇਅਰ। ਧੰਨਵਾਦ ਜੀ।